ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਸੋ ਅੱਜ ਵੇਖੋ, ਅਸੀਂ ਗਰਮੀਆਂ ਦੇ ਵਿੱਚ ਹੀ ਹੈ ਨਾ ਸਾਗ ਬਣਾ ਲਿਆ। ਮੈਂ ਅਸਲ 'ਚ ਨਾ ਸੈਰ ਕਰਕੇ ਆਈ ਤੇ ਮੈਨੂੰ ਗਰਮੀ ਬੜੀ, ਤੇ ਵੇਖੋ ਸਾਗ ਬਣਾ ਲਿਆ। ਇੱਧਰ ਰਾਜਮਾ ਛੋਲੇ, ਰਾਜਮਾ ਛੋਲੇ ਮਿਕਸ ਕਰਕੇ ਬਣਾਏ ਆ। ਅੱਜ ਥੋੜ੍ਹਾ ਜਿਹਾ ਲੱਗਦਾ ਤੇਲ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ। ਤੇ ਬਾਕੀ ਗਰਮੀ 'ਚ ਸਾਗ ਜਿਹੜਾ ਉਹ ਵੀ ਸੁਗਾਤ ਹੀ ਹੁੰਦਾ ਆ। ਅਸੀਂ ਸਾਗ ਬਣਾਏ, ਕਿਸੇ ਦੇ ਘਰ ਭੇਜਿਆ ਸੀ, ਇਹਨਾਂ ਨੇ ਆਪਣੇ ਕਿਸੇ ਦੋਸਤ ਦੇ ਖੜਿਆ ਸੀ, ਤੇ ਆਹ ਸਾਗ ਉਤਰੇ ਡੱਬੇ ਨੂੰ ਲੱਗਿਆ ਤੇ ਉਹਨਾਂ ਨੇ ਅੱਗੋਂ ਸਾਨੂੰ ਪਤਾ ਨਹੀਂ ਭੜਥਾ, ਦਾਲ, ਪਤਾ ਨਹੀਂ ਕੀ ਆ ਜੇ। ਵੇਖਣਾ ਮੈਂ ਕੀ ਵੇਖਦੀ ਆ, ਕੀ ਆ ਇਹ। ਨਹੀਂ, ਆਲੂ ਬੈਂਗਣ ਹੀ ਲੱਗਦੇ ਆ ਮੈਨੂੰ। ਸੋ ਆਹ ਆ ਗਈ ਆ ਇੱਕ ਘਰ 'ਚ ਹੋਰ ਸਾਗ ਜਿਹੜੀ ਆ ਸੁਗਾਤ ਹੀ ਆ, ਹੁਣ ਗਰਮੀਆਂ ਦੇ ਵਿੱਚ ਤੇ ਸੁਗਾਤ ਹੀ ਹੁੰਦੀ ਆ। ਤੇ ਉਹ ਮੈਂ ਸਾਵਲ ਨੂੰ ਭੇਜਿਆ, ਮੈਂ ਕਿਹਾ, ਉਤਰਾ ਮੈਂ ਗੱਲ ਕੀਤੀ, ਮੈਂ ਕਿਹਾ ਅੱਜ ਬਣਾਇਆ ਆਪਾਂ ਸਾਗ, ਤੇ ਫਿਰ ਉਹ ਆਂਟੀ ਕਹਿੰਦੇ ਚਲੋ ਮੈਨੂੰ ਵੀ ਟੇਸਟ ਕਰਾਇਓ, ਤੇ ਸਾਵਲ ਦੇਣ ਗਿਆ। ਸੋ ਮੰਮੀ, ਕੀਰਤਨ ਹੋਣ ਡਿਆ ਸ਼ਾਮ ਦਾ, ਤੇ ਬਾਕੀ ਇੱਧਰ ਬੈਠੇ ਨੇ ਆਪਣੇ ਕਰਨ ਡਏ ਆ ਕੰਮ ਆਪਣਾ ਸਕੂਲ ਦਾ। ਤੇ ਮੰਮੀ ਪੱਟਾਂ ਤੇ ਰੱਖ ਰੱਖ ਕੱਪੜੇ ਪ੍ਰੈਸ ਕਰੀ ਜਾਂਦੇ।
ਕੀ ਕਰਾਂ ਫਿਰ, ਨਹੀਂ ਮੇਰੇ ਕੋਲ ਖਲੋਤਾ ਜਾਂਦਾ।
ਤੇ ਮੰਮੀ ਕਰ ਰਹੇ ਨੇ ਆਪਣੀ ਤਿਆਰੀ। ਮੰਮੀ ਜਾ ਰਹੇ ਨੇ ਠੰਡੀਆਂ ਵਾਦੀਆਂ ਦਾ ਲੁਤਫ ਉਠਾਉਣ। पहाड़ों में जा रहे हैं, ਠੰਡੀਆਂ ਵਾਦੀਆਂ 'ਚ ਜਾ ਰਹੇ ਆ। ਗਰਮੀ ਬੜੀ ਹੋ ਗਈ। ਅਸੀਂ ਜਾ ਰਹੇ ਹਾਂ ਹਿਮਾਚਲ 'ਚ ਤੇ ਪੈਕਿੰਗ ਕਰਨੀ ਆ, ਮੰਮੀ ਜੀ ਨੇ ਕਰ ਲਈ ਆ, ਬਾਕੀ ਅਸੀਂ ਕਰਨੀ ਆ। ਤੇ ਸਾਡੇ ਨਾਲ ਜਾਣਾ ਗੁਰਜੀਤ ਦੀਦੀ ਨੇ ਤੇ ਰੁਬੀਨਾ ਨੇ। ਹਾਂਜੀ, ਕੀ ਹੋ ਗਿਆ? ਗਰਮ ਹੋ ਗਿਆ। ਨਿਤ ਤੇਰੇ ਗੁਣ ਗਾਵਾਂ। ਨਾਟੀ। ਹਾਂ, ਚਲੋ ਚੰਗਾ ਹੋ ਗਿਆ, ਦੇ ਕੇ ਆ ਗਿਆ। ਸੋ ਆਪਾਂ ਗੁਰਜੀਤ ਦੀਦੀ ਹੋਣਾਂ ਦੀ ਵੇਟ ਕਰਨੇ। ਰੋਟੀ ਅਸੀਂ ਬਣਾ ਲਈ ਏ, ਚੌਲ ਬਣਾਉਣੇ ਹੁਣ ਮੈਂ, ਨਾਲ ਨਾਲ ਆਟਾ ਗੁੰਨ੍ਹਿਆ, ਫੁਲਕੇ ਬਣਾਵਾਂਗੇ। ਤੇ ਮੇਰੀ ਹਜੇ ਪੈਕਿੰਗ ਹੋਣ ਵਾਲੀ, ਮੈਂ ਕੁਛ ਨਹੀਂ ਪੈਕ ਕੀਤਾ। ਅਸੀਂ 3 ਦਿਨ ਲਈ ਚੱਲੇ ਆਂ, ਸੋ ਪੈਕਿੰਗ ਕਰਦੇ ਆਂ ਹੁਣ ਹੌਲੀ ਹੌਲੀ। ਤੇ ਵੈਸੇ ਤਾਂ ਮੇਰੀ ਜਿਹੜੀ ਪੈਕਿੰਗ ਆ ਤੇ ਹਮੇਸ਼ਾ ਦੀ ਪੈਕਿੰਗ ਨਹੀਂ ਕੀਤੀ, ਇਹੀ ਕਰਨ ਨਾ ਕਰਨ। ਤੇ ਚਲੋ ਜੀ, ਕਦੋਂ ਕੁ ਕਰੋਗੇ ਪੈਕਿੰਗ?
ਬਸ 3 ਮਿੰਟ।
ਚਲੋ ਜੀ, 3 ਮਿੰਟ ਬਾਅਦ ਪੈਕਿੰਗ ਹੋਣੀ ਆ, ਵੇਖਦੇ ਆ ਕਦੋਂ ਕਰਦੇ ਆ। ਸਭ ਤੋਂ ਪਹਿਲਾਂ ਤਾਂ ਦਵਾਈਆਂ ਜ਼ਰੂਰੀ ਆ, ਦਵਾਈਆਂ ਤੇ ਖੜਨੀਆਂ ਖੜਨੀਆਂ ਜਿੱਥੇ ਜਾਣਾ। ਵਰੁਣ, ਦਵਾਈ ਲਿਆ ਦੇ ਮੇਰੀ, ਹੈਨੀ ਆ। ਚੱਲੇਗਾ? ਚੱਲਿਆ?
ਚਲੋ ਜੀ, ਦਵਾਈਆਂ ਸਭ ਤੋਂ ਜ਼ਰੂਰੀ ਆ। ਸੋ ਵਰੁਣ ਚੱਲਿਆ ਹੁਣ ਮੇਰੀ ਦਵਾਈ ਲੈਣ, ਇੱਕ ਦਵਾਈ ਖਤਮ ਹੋਈ, ਮੈਂ ਕਿਹਾ ਮੇਰੀ ਦਵਾਈ ਲੈ ਆ। ਤੇ ਦਵਾਈ ਦੀ ਪੈਕਿੰਗ ਪਹਿਲਾਂ, ਕੱਪੜਿਆਂ ਦੀ ਬਾਅਦ 'ਚ। ਕੱਪੜੇ ਰਹਿ ਜਾਣ ਕੋਈ ਗੱਲ ਨਹੀਂ, ਦਵਾਈ ਨਹੀਂ ਰਹਿਣੀ ਚਾਹੀਦੀ। ਸੋ ਚਲੋ ਕਰਦੇ ਹੌਲੀ ਹੌਲੀ ਪੈਕਿੰਗ ਤੇ ਨਾਲੇ ਗੁਰਜੀਤ ਦੀਦੀ ਹੁਣੀ ਪਹੁੰਚਣ ਵਾਲੇ ਆ, ਬਸ 7 ਵਜ ਚੱਲੇ। ਲਓ ਜੀ, ਗੁਰਜੀਤ ਕੌਰ ਜੀ ਪੈਕਿੰਗ ਕਰਨ ਲੱਗ ਪਏ ਸਾਡੀ। ਲਓ ਜੀ, ਹਮੇਸ਼ਾ ਜਿੱਥੇ ਵੀ ਜਾਣਾ ਹੋਏ ਪੈਕਿੰਗ ਦਲਜੀਤ ਕੌਰ ਜੀ ਕਰਦੇ ਆ। ਦੋ ਕੁ ਸੂਟ ਖੜਨੇ ਅਸੀਂ, ਕਿੰਨੇ ਕੁ ਖੜਨੇ ਕਿਤੇ।
ਸਹੀ ਗੱਲ ਆ। ਇੱਕ ਦਿਨ ਪਾ ਕੇ ਜਾਣਾ ਤੇ ਇੱਕ ਦਿਨ
ਹੋਰ ਕੀ, ਟੌਰਾਂ ਟਾਰਾਂ ਹੀ ਉਹ ਕੱਢਣੀਆਂ ਨੇ। ਇੱਕ ਨਾਈਟ ਸੂਟ ਚਾਹੀਦਾ ਤੇ ਦੋ ਦੂਜੇ ਚਾਹੀਦੇ, ਬਸ ਖਤਮ ਕਹਾਣੀ, ਹੈਨਾ?
ਹਾਂਜੀ, ਇਹ ਤੁਸੀਂ ਪਾ ਜਾਣਾ, ਨਾਲੇ ਪ੍ਰੈਸ ਕਰ ਦਾਂਗੇ ਤੁਹਾਡਾ ਥੋੜ੍ਹਾ ਜਿਹਾ।
ਹੋਰ ਕੀ, ਕਾਟਨ ਦੇ ਚੁੰਨੀ ਵਾਲੇ ਜਿਹੜੇ ਵਧੀਆ ਰਹਿੰਦੇ ਸਫ਼ਰ ਦੇ ਵਿੱਚ। ਸਾਵਲ ਦਾ ਇੱਕ ਕੁੜਤਾ ਪਜਾਮਾ ਪਾ ਦਿਓ, ਇੱਕ ਪੈਂਟ ਸ਼ਰਟ ਤੇ ਬਸ ਥੋੜ੍ਹੇ ਜਿਹੇ ਕੱਪੜੇ ਹੋਰ ਤੇ ਪੈਕਿੰਗ ਹੋ ਗਈ ਡਨ। ਨਹੀਂ, ਹਜੇ ਹੋਰ ਸਮਾਨ ਪੈਣਾ ਥੋੜ੍ਹਾ ਬਹੁਤਾ।
ਕਸ਼ਹਿਰੇ।
ਆ ਸਾਵਲ ਦੇ ਕਸ਼ਹਿਰੇ ਨਹੀਂ ਪਾਏ। ਲਓ ਜੀ, ਆਪਾਂ ਵੇਟ ਕਰਨ ਡੇ ਆ ਵੀ ਸਾਡੇ ਗੈਸਟ ਆ ਜਾਣ, ਪਰ ਹਜੇ ਤੱਕ ਆਏ ਨਹੀਂ ਤੇ ਸਾਡਾ ਰੋਟੀ ਦਾ ਟਾਈਮ ਹੋ ਗਿਆ। ਕਿਉਂ ਵਰੁਣ?
ਸਾਨੂੰ ਭੁੱਖ ਲੱਗੀ।
ਸਾਨੂੰ ਲੱਗੀ ਭੁੱਖ, ਕਿਉਂਕਿ ਅਸੀਂ ਤਾਂ ਖਾ ਲੈਂਦੇ ਆ 6:30, 7 ਵਜੇ ਤੇ ਟਾਈਮ ਵੇਖੋ ਜੀ, 7:45 ਹੋ ਗਏ ਆ। ਸੋ ਆਪਾਂ ਹੁਣ ਲੱਗੇ ਆ ਖਾਣ ਕਿ ਰੋਟੀ ਤੇ ਬਣੀ ਪਈ ਆ, ਬਸ ਖਾਣੀ ਆ। ਫੁਲਕੇ ਲਾਉਣੇ ਸੀ, ਫੁਲਕੇ ਮੈਂ ਲੱਗੀ ਲਾਉਣ ਤੇ ਚੌਲ ਜਿਹੜੇ ਚੌਲ। ਸੋ ਆਪਾਂ ਤੇ ਲੱਗੇ ਆ ਖਾਣ। ਜਦੋਂ ਫਿਰ ਉਹ ਆਉਣਗੇ ਫਿਰ ਵੇਖਾਂਗੇ ਉਹਨਾਂ ਦਾ ਹਿਸਾਬ ਕਿਤਾਬ, ਕਦੋਂ ਆਉਂਦੇ ਆ। ਦੇ ਅਸੀਂ ਵੇਟ ਕਰਦੇ, 2 ਘੰਟੇ ਹੋ ਗਏ ਅਸੀਂ ਵੇਟ ਕਰਨ ਡੇ, ਹੁਣ ਆਉਂਦੇ, ਹੁਣ ਆਉਂਦੇ, ਪਰ ਕਾਫੀ ਲੇਟ ਹੋ ਗਏ ਆ। ਲਓ ਜੀ, ਆ ਗਈਆਂ ਬੀਬੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਾਲੇ ਕਾਲੇ ਬਣੇ, ਨੀਲੇ ਕਾਲੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਹੀ ਕੈਮਰਾ ਅੱਗੇ ਔਨ ਕੀਤਾ ਤੁਹਾਡੇ ਆਉਣ ਤੋਂ ਪਹਿਲਾਂ ਹੀ। ਭਾਜੀ ਕਿੱਥੇ ਰਹਿ ਗਏ? ਅੱਜ ਗੱਡੀ, ਵਰੁਣ ਪੁੱਤ, ਗੇਟ ਖੋਲ੍ਹ ਕੇ ਆ। ਅੱਜ ਤੁਹਾਡੀ ਗੱਡੀ ਦੀ ਆਵਾਜ਼ ਹੀ ਨਹੀਂ ਆਈ। ਵਰੁਣ ਪੁੱਤ, ਗੇਟ, ਗੁਰਪ੍ਰਤਾਪ ਜੀ, ਤੁਸੀਂ ਖੋਲ੍ਹ ਆਓ, ਭਾਜੀ ਬਾਹਰ ਆ। ਗੇਟ ਖੋਲੋ, ਗੱਡੀ ਅੰਦਰ ਕਰਨੀ ਆ।
ਸਤਿ ਸ੍ਰੀ ਅਕਾਲ। ਕੀ ਹਾਲ ਹੈ? ਵਧੀਆ ਗੱਲ।
ਬਾਪੂ।
ਅੱਛਾ, ਹੁਣ ਸਾਰਿਆਂ ਨੇ ਭਾਜੀ ਨੂੰ ਲੈਣ ਜਾਣਾ।
ਆ ਗਈ ਆਵਾਜ਼।
ਆਵਾਜ਼, ਇਹੀ ਤੇ ਤੁਹਾਡੀ ਗੱਡੀ ਦੀ ਪਛਾਣ ਆ।
ਫਰੈਗਰੈਂਸ ਇੰਨੀਆਂ ਛੱਡੀਆਂ ਕਿਤੇ।
ਅਸੀਂ ਤੇ ਭਾਈ ਉਡੀਕ ਉਡੀਕ ਕੇ ਹਾਰ ਕੇ ਰੋਟੀ ਖਾ ਲਈ ਆ। ਟਾਈਮ ਵੇਖੋ ਤੁਸੀਂ।
ਬਾਕੀ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਨਾ, ਹੁਣ ਅਸੀਂ ਟਾਈਮ ਚੇਂਜ ਕੀਤਾ ਨਾ, 7:30, 7 ਜਾਂ ਵੱਧ 8।
ਤੁਹਾਨੂੰ ਪਤਾ ਹੋਣਾ ਉਹਨਾਂ ਨੇ ਖਾ ਲਈ।
ਅੱਛਾ। ਤੇ ਉਹੀ ਕਹਿਣ ਡਏ 8:30 ਹੋ ਗਏ, ਅੱਜ ਰੋਟੀ ਲੇਟ ਹੋ ਗਈ ਸਾਡੀ। ਲਓ ਖਾਈਏ ਹੁਣ, ਪਾਈਏ।
ਚਲੋ।
ਆ ਜਾਓ ਜੀ, ਤੁਸੀਂ ਵੀ ਆਓ, ਰੋਟੀ ਖਾਓ, ਆ ਜਾਓ। ਆ ਜਾਓ, ਆ ਜਾਓ ਸਾਰੇ ਜਣੇ, ਲੇਟ ਹੋ ਗਏ ਅੱਜ ਅਸੀਂ। ਚਲੋ, ਅਸੀਂ ਇਹਨਾਂ ਕਰਕੇ ਹੁਣ ਆਪਣਾ ਵੀ ਟਾਈਮ ਚੇਂਜ ਕਰ ਲਿਆ ਰੋਟੀ ਦਾ।
ਅਸੀਂ ਫੇਰ ਤੁਹਾਡੀ ਵੇਟ ਕਰਕੇ ਹਾਰ ਕੇ ਵੇਖਿਆ ਕਿ ਇਹ ਤੇ ਟਾਈਮ ਮਤਲਬ ਕਿ ਜ਼ਿਆਦਾ ਹੋਣ ਡਿਆ ਤੇ ਅਸੀਂ ਫਿਰ ਖਾ ਲਈ। ਚਲੋ ਹੁਣ ਇਹਨਾਂ ਨੂੰ ਖਵਾਉਂਦੇ ਆਂ, ਭਾਜੀ ਵੀ ਆ ਜਾਣ ਅੰਦਰ। ਹਾਂਜੀ, ਜਿਹੜਾ ਮਰਜ਼ੀ ਖਾ ਲੇ। ਕੀ ਦੱਸ ਦੋ?
ਪਾਸਵਰਡ ਦੱਸ।
ਹਾਂਜੀ।
ਬੜਾ ਸਿਆਣਾ ਤੂੰ।
ਦੱਸ ਦੋ।
ਕੀ ਦੱਸ ਦੋ?
ਪਾਸਵਰਡ ਦੱਸ ਦੋ।
ਉਹ ਕਿਉਂ? ਅੱਛਾ, ਠੀਕ ਆ। ਕਹਿੰਦੇ ਅਜੇ ਕੱਲ੍ਹ ਰਸਤੇ 'ਚ ਵੀ ਮੰਗਣਾ ਹੈ ਕਿ ਮੈਨੂੰ ਦੇ ਦਿਓ। ਨਹੀਂ ਮੰਗਦਾ, ਮੰਗਣਾ ਆ।
ਗੱਡੀ 'ਚ ਫਿਰ ਮੇਰਾ ਚਾਰਜ ਵੀ ਨਹੀਂ ਨਾ ਹੁੰਦਾ, ਮੇਰਾ ਚਾਰਜਰ ਨਹੀਂ ਲੱਗਦਾ ਕਿਤੇ ਵੀ।
ਆ ਮੈਨੂੰ ਚੇਤਾ ਆਇਆ, ਮੈਂ ਤੇ ਚਾਰਜਰ ਲੈਣਾ ਹੈ, ਮੈਂ ਤੇ ਚਾਰਜਰ ਨਹੀਂ ਲਿਆ।
ਸੇਮ ਹੀ ਜਾਣਾ ਚਾਰਜਰ। ਪਰ ਚਾਰਜਰ ਗੱਡੀ 'ਚ ਨਹੀਂ ਲੱਗਦਾ।
ਸੇਮ ਹੈ ਸਾਡਾ। ਨਹੀਂ, ਨਾ ਲੱਗੇ।
ਨਾਲ ਤੇ ਚੱਲਦਾ, ਨਾਲ ਤੁਹਾਡਾ ਮੇਰਾ ਲੱਗ ਜਾਂਦਾ।
ਪਤਾ ਨਹੀਂ, ਮੈਂ ਨਹੀਂ ਫਾਸਟ।
ਬਿਲਕੁਲ, ਮੇਰੇ ਵਾਲਾ ਹੀ ਫੋਨ ਹੈ, ਸੇਮ ਚਾਰਜਰ। ਨਹੀਂ, ਤੇਰੇ ਵਾਲਾ ਨਹੀਂ।
215121
ਐਫ ਹੀ ਹੈ ਨਾ? ਹਾਂ, ਤੇ ਮੇਰਾ ਵੀ।
ਲਓ ਜੀ, ਰੋਟੀ ਪਾਣੀ ਖਾ ਕੇ ਆਪਾਂ ਬਹਿ ਗਏ ਆਂ, ਵਿਹਲੇ ਹੋ ਗਏ ਆਂ।
ਪਹਿਲਾਂ ਲੱਗਣਾ ਜਿਹੜਾ ਪਹਿਲਾਂ।
ਬਸ ਗੱਲਾਂ ਬਾਤਾਂ ਮਾਰਨੀਆਂ ਆ ਤੇ ਫੇਰ ਬਸ ਆਪਾਂ ਤਿਆਰੀ ਹੋ ਗਈ ਸਾਡੀ ਸਭ ਦੀ ਤੇ ਸਵੇਰ ਨੂੰ ਆਪਾਂ ਜਾਣਾ ਆ ਹਿਮਾਚਲ ਨੂੰ।
ਲਾਸਟ ਤੇ ਬੋਲਦਾ ਉਹ ਪਹਿਲਾਂ ਲੱਗਣਾ। ਸੈਕਿੰਡ ਲਾਸਟ ਤੇ।
ਸੋ
ਜਿਹੜਾ ਸੈਕਿੰਡ ਲਾਸਟ ਤੇ ਬੋਲਿਆ ਸੀ ਉਹ ਪਹਿਲਾਂ ਲੱਗਣਾ।
ਮਿਲਦੇ ਆਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਹਦੀ ਸਮਝ ਨਹੀਂ ਆਂਦੀ?
ਜਿਹੜਾ ਤੂੰ ਸੈਕਿੰਡ ਨੰਬਰ ਤੇ ਨੰਬਰ ਬੋਲਦਾ ਨਾ, ਉਹ ਪਹਿਲਾਂ ਲੱਗਣਾ। ਜਿਹੜਾ ਫਸਟ ਨੰਬਰ ਤੇ ਬੋਲਦਾ, ਉਹ ਬਾਅਦ ਚ ਲੱਗਣਾ।
ਮੈਂ, ਅੱਛਾ।
ਮਾਰੀ, ਤੁਹਾਡਾ ਕੀ ਬਣ ਡਿਆ?
ਤੂੰ ਬੋਲਣ ਨਹੀਂ, ਲਿਖਣ ਹੀ ਗਲਤ ਡਿਆ ਹੁਣ।